ਸੋਢਲ ਦੇ ਇਲਾਕੇ ਵਿੱਚ ਸ਼ੁੱਕਰਵਾਰ ਦੀ ਰਾਤ ਨੂੰ ਮੋਮੋਜ਼ ਖਾਣ ਗਏ 13 ਸਾਲਾ ਬੱਚੇ ਤੋਂ ਲੁਟੇਰੇ ਫੋਨ ਅਤੇ ਸੋਨੇ ਦੀ ਚੈਨ ਖੋਹ ਕੇ ਫਰਾਰ ਹੋ ਗਏ। ਮੌਕੇ ਤੇ ਪਹੁੰਚੇ ਬੱਚੇ ਦੇ ਪਿਤਾ ਨੇ ਦਾਅਵਾ ਕੀਤਾ ਕਿ ਉਹਨਾਂ ਦੇ ਆਸ-ਪਾਸ ਲੱਭਣ ਤੋਂ ਬਾਅਦ ਰੋਡ ਤੇ ਡਿੱਗਿਆ ਹੋਇਆ ਫੋਨ ਅਤੇ ਸੋਨੇ ਦੀ ਚੈਨ ਬਰਾਮਦ ਹੋ ਗਈ, ਪਰ ਚੈਨ ਵਿੱਚ ਪਿਆ ਲੋਕਟ ਗਾਇਬ ਸੀ। ਲੁੱਟ ਦੀ ਸੂਚਨਾ ਥਾਣਾ 8 ਦੀ ਪੁਲਿਸ ਨੂੰ ਦੇ ਦਿੱਤੀ ਗਈ ਹੈ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਪੀੜਤ ਦੇ ਬਿਆਨ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਬੱਚੇ ਦੇ ਪਿਤਾ ਅਮਨ ਨਗਰ ਦੇ ਰਹਿਣ ਵਾਲੇ ਬੱਬੂ ਵਰਮਾ ਨੇ ਆਰੋਪ ਲਗਾਇਆ ਕਿ ਉਹਨਾਂ ਦਾ ਬੇਟਾ ਰੋਜ਼ਾਨਾ ਸੋਢਲ ਵਿੱਚ ਟਿਊਸ਼ਨ ਪੜ੍ਹਨ ਦੇ ਲਈ ਐਕਟਿਵਾ ਤੇ ਸਵਾਰ ਹੋ ਕੇ ਆਉਂਦਾ ਹੈ ਅਤੇ ਸ਼ੁੱਕਰਵਾਰ ਦੀ ਰਾਤ ਨੂੰ ਟਿਊਸ਼ਨ ਪੜ੍ਹਨ ਤੋਂ ਬਾਅਦ ਰਸਤੇ ਵਿੱਚ ਮੋਮੋਜ਼ ਖਾਣ ਦੇ ਲਈ ਰੁਕ ਗਿਆ। ਉਦੋਂ ਹੀ ਇੱਕ ਨੌਜਵਾਨ ਆ ਕੇ ਉਸ ਨੂੰ ਘੜੀਸ ਕੇ ਸਾਈਡ ਵਾਲੀ ਗਲੀ ਵਿੱਚ ਲੈ ਗਿਆ ਅਤੇ ਉਸ ਨੂੰ ਤੇਜ਼ਧਾਰ ਹਥਿਆਰ ਦਿਖਾ ਕੇ ਧਮਕਾਉਣ ਲੱਗਾ ਅਤੇ ਉਸ ਦੇ ਗਲੇ ਵਿੱਚ ਪਾਈ ਸੋਨੇ ਦੀ ਚੈਨ ਅਤੇ ਫੋਨ ਲੁੱਟ ਕੇ ਫਰਾਰ ਹੋ ਗਿਆ। ਜਿਸ ਤੋਂ ਬਾਅਦ ਬੱਚੇ ਨੇ ਪਿਤਾ ਨੂੰ ਕਿਸੇ ਦੇ ਮੋਬਾਈਲ ਤੋਂ ਫੋਨ ਕਰ ਵਾਰਦਾਤ ਦੀ ਸੂਚਨਾ ਦਿੱਤੀ। ਉਸ ਤੋਂ ਬਾਅਦ ਉਹਨਾਂ ਨੇ ਮੌਕੇ ਤੇ ਪਹੁੰਚ ਕੇ ਬੇਟੇ ਦੇ ਨੰਬਰ ਤੇ ਫੋਨ ਲਗਾਇਆ ਤੇ ਆਸ-ਪਾਸ ਲੱਭਣ ਤੋਂ ਬਾਅਦ ਰੋਡ ਤੇ ਫੋਨ ਡਿੱਗਿਆ ਮਿਲਿਆ। ਉੱਥੇ ਹੀ ਉਹਨਾਂ ਸੋਨੇ ਦੀ ਚੈਨ ਵੀ ਮਿਲ ਗਈ, ਪਰ ਚੈਨ ਦਾ ਲੋਕਟ ਨਹੀਂ ਮਿਲ ਪਾਇਆ।
ਕਿਸ਼ਨ ਮੋਮੋ ਦੀ ਰੇਹੜੀ ਤੇ ਖੜਾ ਸੀਗਾ, ਕਹਿੰਦਾ ਕੋਈ ਪਿੱਛੋਂ ਦੀ ਆਇਆ, ਉਹਨੂੰ ਖਿੱਚ ਕੇ ਲੈ ਗਿਆ, ਗਲੀ 'ਚ ਨੀਚੇ ਬਿਠਾ ਲਿਆ, ਉਹਦੇ ਗਰਦਨ ਤੇ ਛੁਰਾ ਰੱਖਿਆ, ਚੈਨ ਲਵਾ ਲਈ ਉਹਦੇ ਕੋਲੋਂ, ਫੋਨ ਖੋਹ ਲਿਆ।
ਅੱਛਾ ਜੀ, ਅੱਛਾ ਜੀ, ਅੱਛਾ ਜੀ, ਅੱਛਾ ਜੀ,
ਹੁਣ ਕੋਈ ਸਮਝ ਨਹੀਂ ਆ ਰਿਹਾ ਕਿ ਕੋਈ ਵਿੱਚ ਕਿਸੇ ਦੀ ਪਲੈਨਿੰਗ ਸੀਗੀ, ਕੰਮ ਤਾਂ ਪਲੈਨਿੰਗ ਨਾਲ ਹੀ ਹੋਇਆ।
ਜੀ ਜੀ ਜੀ।
ਜਦੋਂ ਆਪਾਂ ਉਹਦੇ ਤੇ ਉਹ ਲਗਾਈ ਆ, ਟਰੇਸਿੰਗ ਲਗਾਇਆ, ਤਾਂ ਫੋਨ ਦੁਬਾਰਾ ਆ ਗਿਆ, ਉਹਦੀ ਸ਼ੋਪ ਤੇ ਭੇਜਤਾ ਸਾਡੇ ਕੋਲ ਫਟਾਫਟ, ਡਰ ਗਏ ਉਹ ਕਿ ਫੋਨ ਲੱਭ ਗਿਆ, ਫੋਨ ਲੱਭ ਗਿਆ, ਚੈਨ ਲੱਭ ਗਈ ਯਾਰ ਕਹਿੰਦੇ, ਤੇ ਉਹਦਾ ਪੈਂਡਲ ਜਿਹੜਾ ਸੀਗਾ ਲੋਕਟ, ਉਹ ਨਹੀਂ ਲੱਭਾ, ਉਹ ਲੈ ਗਏ ਆ ਸ਼ਾਇਦ।
ਅੱਛਾ, ਫੋਨ ਵੀ ਭੇਜਤਾ। ਅੱਛਾ ਜੀ,
ਹੁਣ ਸਾਰਾ ਬਾਕੀ ਆਪਾਂ ਪੁਲਿਸ ਨੂੰ
ਅੱਛਾ ਜੀ।
ਕੰਪਲੇਂਟ ਦੇਤੀ ਆ।
ਸ਼ਿਕਾਇਤ ਦੇਤੀ ਆ, ਕੰਪਲੀਟ, ਬਾਕੀ ਜੋ ਕਾਰਵਾਈ ਹੋਊਗੀ ਪੁਲਿਸ ਕਰਦੀ ਆ।
ਬੰਦੇ ਕੌਣ ਸੀਗੇ ਸਰ? ਕੋਈ ਨੰਬਰ ਨੰਬਰ ਉਹਨਾਂ ਦਾ ਕੋਈ?
ਬੰਦੇ ਹਜੇ ਪਤਾ ਨਹੀਂ ਜੀ ਲੱਗਾ, ਬੇਟਾ ਘਬਰਾਇਆ, ਕਹਿੰਦਾ ਉਹਨੇ ਬੰਨਿਆ ਹੋਇਆ ਸੀ ਸਾਰਾ ਆਪਣਾ ਫੇਸ।
ਬਲੈਕ।
ਕਿੰਨੇ ਬੰਦੇ ਸੀ?
ਅੱਛਾ, ਕਿਹੜੀ ਜਗ੍ਹਾ ਵਾਰਦਾਤ ਹੋਈ ਜੀ ਇਹ?
ਆਹ ਨਾਲ ਹੀ ਆ ਗਲੀ ਦੇ ਵਿੱਚ ਹੋਈ ਆ ਜੀ ਪਿਛਲੀ, ਸੋਢਲ ਜਿਹੜਾ ਤੁਹਾਡਾ ਏਰੀਆ।
ਗਲੀ ਵਿੱਚ ਹੋਈ ਹੈ।
ਕਿੰਨੇ ਕ ਬੰਦੇ ਸੀ ਬਾਈ?
ਕੱਲਾ ਸੀਗਾ ਜੀ ਇੱਕ, ਕਹਿੰਦਾ ਮੈਨੂੰ ਲੈ ਗਿਆ ਕੋਈ ਇੱਕ ਬੰਦਾ, ਕਹਿੰਦਾ ਪਿੱਛੇ ਖੜਾ ਸੀ, ਉਹਨੇ ਆਵਾਜ਼ ਉਹਨੂੰ ਮਾਰੀ, ਫਟਾਫਟ ਆ ਜਾ। ਬੇਟਾ ਛੋਟਾ 13 ਸਾਲ ਦਾ ਹਜੇ ਹੈਗਾ, ਘਬਰਾਇਆ ਪਿਆ ਬੱਚਾ
ਅੱਗੇ ਵੀ ਉਹਦਾ
ਅੱਛਾ, ਬੱਚਾ ਛੋਟਾ ਸੀਗਾ।
ਉਹਨੂੰ। ਹਾਂਜੀ ਹਾਂਜੀ।
ਤੇ ਰਹਿੰਦੇ ਤੁਸੀਂ ਇੱਥੇ ਹੀ ਹੋ ਜੀ?
ਮੈਂ ਅਮਨ ਨਗਰ ਰਹਿੰਦਾ ਜੀ, ਅਮਨ ਨਗਰ ਰਹਿ।
ਅੱਛਾ, ਅਮਨ ਦੇ ਸਮਾਨ ਸਮੂਨ ਲੈਣ ਆਇਆ ਸੀ ਇੱਥੇ?
ਮੋਮੋਸ ਖਾ ਰਿਹਾ ਜੀ, ਟਿਊਸ਼ਨ ਪੜ੍ਹਨ ਜਾਂਦਾ ਇੱਥੇ।
ਅੱਛਾ, ਓਕੇ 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 ਓਕੇ।
ਹਾਂਜੀ।
ਤੇ ਕਿੰਨੇ ਵਜੇ ਦਾ ਵਾਕਿਆ ਹੈਗਾ?
ਘੰਟਾ ਕੁ ਪਹਿਲਾਂ,
ਇਹ ਕੋਈ ਹੋ ਗਿਆ
ਨਹੀਂ, ਘੰਟਾ ਹੋ ਗਿਆ,
ਡੇਢ ਕੁ ਘੰਟਾ।
ਡੇਢ ਕੁ ਘੰਟਾ ਹੋ ਗਿਆ ਜੀ।
ਘੰਟਾ ਡੇਢ।
ਡੇਢ ਘੰਟਾ ਹੋ ਗਿਆ। ਤਾਂ ਸਰ, ਇਹ ਪੈਦਲ ਸੀ, ਸਾਈਕਲ ਤੇ ਸੀ, ਕਿੱਦਾਂ ਸੀ?
ਡੇਲੀ ਰੂਟੀਨ ਜਿਹੜੀ ਹੈ,
ਐਕਟਿਵਾ ਤੇ ਆਂਦਾ ਜੀ, ਐਕਟਿਵਾ ਡੇਲੀ ਆਂਦਾ।
ਐਕਟਿਵਾ ਤੇ ਆਂਦਾ। ਠੀਕ ਹੈ।
ਅਪ ਡਾਊਨ ਡੇਲੀ ਕਰਦਾ ਸੀ ਇੱਥੇ?
ਹਾਂਜੀ ਹਾਂਜੀ, ਡੇਲੀ ਆਪਣਾ।
ਕਿੰਨੇ ਵਜੇ ਇਸ ਵੇਲੇ? ਇਹਦਾ ਮਤਲਬ ਬੰਦੇ ਜਿਹੜੇ ਉਹਦੇ ਮਗਰ ਕਰ ਰਹੇ ਸੀ, ਰੈਕੀ ਕਰ ਰਹੇ ਸੀ, ਪਤਾ ਲੱਗਿਆ ਜੀ?
ਪਹਿਲਾਂ ਹੀ ਹਾਂਜੀ ਰੈਕੀ ਹੋ ਰਹੀ ਸੀਗੀ, ਪਤਾ ਨਹੀਂ ਕੀ ਚੱਕਰ ਹੋਇਆ ਜੀ। ਆਪਾਂ ਤਾਂ ਯਾਰ ਦੋਸਤ ਬੈਠੇ ਸੀ, ਮੇਰੇ ਯਾਰ ਦੋਸਤ ਸਾਰੇ ਸੱਜਣ ਬੈਠੇ ਸੀ, ਅਸੀਂ ਸਾਰੇ ਫਿਰ ਉੱਥੋਂ ਆਏ ਆ ਜਦੋਂ ਪਤਾ ਲੱਗਾ, ਤੇ ਹੁਣ ਦੇਖਦੇ ਹੀ ਆ, ਪਤਾ ਕਰਦੇ ਪਏ ਆ ਕੌਣ ਆ।
ਜੀ। ਤੁਹਾਡਾ ਸ਼ੁਭ ਨਾਮ ਸਰ?
ਮੇਰਾ ਬੱਬੂ ਵਰਮਾ ਜੀ।
ਪੁਰਾਣੀ ਕੋਈ ਰੰਜਿਸ਼ ਵਗੈਰਾ ਕੋਈ?
ਕੋਈ ਰੰਜਿਸ਼ ਨਹੀਂ, ਬੱਚੇ ਦੀ ਕੀ ਰੰਜਿਸ਼ ਹੋਣੀ, 13 ਸਾਲ।
ਨਹੀਂ ਨਹੀਂ, ਤੁਹਾਡੀ ਹੋਵੇ ਕਿਤੇ।
ਮੇਰੀ ਕਿਸੇ ਨਾਲ ਹੈ ਹੀ ਨਹੀਂ ਸ਼ਹਿਰ 'ਚ ਕੋਈ ਰੰਜਿਸ਼ ਨਹੀਂ ਸਾਨੂੰ।
ਤਾਂ ਸਰ, ਕੀ ਲੱਗਦਾ, ਲੁੱਟਮਾਰ ਦੇ ਇਰਾਦੇ ਨਾਲ ਕੀਤਾ ਹੋਵੇ ਜਾਂ ਵੈਸੇ ਕਿਸੇ ਨਾਲ
ਤੁਸੀਂ ਦੇਖ ਰਹੇ ਹੋ ਜੀ ਗਰਾਊਂਡ ਫਲੋਰ 27
ਪਤਾ ਨਹੀਂ ਹੁਣ ਖੋਹਬਾਜੀ ਨਾ ਹੋਇਆ ਜਾਂ ਕਿਸੇ ਨੇ ਅੱਖ ਰੱਖੀ ਸੀ ਬੱਚਾ ਦੇਖ ਕੇ ਜਾਂ ਜੋ ਵੀ ਹੋਇਆ।
ਦੁਸ਼ਮਣੀ ਸੀਗੀ? ਜੀ, ਤਾਂ ਬੱਚਾ ਤੁਹਾਡਾ ਸੇਫ ਹੈਗਾ ਵਾ?
ਸੇਫ ਆ ਜੀ, ਘਬਰਾਇਆ ਹੋਇਆ ਥੋੜਾ।
ਜੀ।
ਕੋਈ ਬੱਚੇ ਦੇ ਸੱਟ ਚੋਟ ਤਾਂ ਨਹੀਂ ਲੱਗੀ?
ਸੱਟ ਚੋਟ ਨੇ ਮੁੱਕੇ ਮਾਰੇ, ਕਹਿੰਦਾ ਗਰਦਨ ਦੇ ਪਿੱਛੇ ਥੋੜਾ ਉੱਦਾਂ ਕੋਈ ਗੁੱਝੀ ਸੱਟ ਮਾੜੀ ਮੋਟੀ ਲੱਗੀ ਆ ਦੇਖ।
ਤਾਂ
ਅੱਗੇ
ਹੁਣ ਕੀ ਕਹਿ ਸਕਦੇ ਹਾਂ ਹੈਂ?
ਜੀ।
ਕਿ ਇਦਾਂ ਹੀ ਮਾਹੌਲ ਤੇ ਵੈਸੇ ਖਰਾਬ ਹੀ ਹੈ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਤੇ ਹੁਣ ਰੇਹੜੀ ਲਾਣਾ ਫਰੂਟ ਦੀ।
ਜੀ, ਔਰ ਜੇ ਗੱਲ ਕੀਤੀ ਜਾਵੇ, ਆਏ ਦਿਨ ਰੋਜ਼ ਵਾਰਦਾਤਾਂ ਹੋ ਰਹੀਆਂ। ਤੁਸੀਂ ਸੁਣਿਆ ਹੋਣਾ ਸੋਢਲ ਚੌਂਕ 'ਚ ਵੀ ਵਾਰਦਾਤ ਹੋਈ ਹੈਗੀ ਹੈ ਔਰ ਜਿਹੜਾ ਪੀੜਿਤ ਸੀ, ਉਹਨੇ ਜਿਹੜੇ ਲੁਟੇਰੇ ਦੀ ਦਾਤ ਖੋ ਕੇ ਉੱਤੇ ਹਮਲਾ ਕੀਤਾ, ਦੋ ਬੰਦੇ ਹੋਰ ਆ ਗਏ ਬੈਕਅਪ ਵਾਸਤੇ। ਪਤਾ ਤੁਹਾਨੂੰ?
ਨਾ, ਮੈਨੂੰ ਤਾਂ ਪਤਾ, ਮੈਂ ਮੌਕੇ ਵਾਰਦਾਤ ਤੇ ਨਹੀਂ।
ਰੋਜ਼ਾਨਾ ਵਾਰਦਾਤਾਂ ਹੋ ਰਹੀ ਹੈ। ਇਹ ਸਾਰਾ ਜ਼ਿੰਮੇਵਾਰ ਕਿਹਨੂੰ ਮੰਨਦੇ ਹੋ?
ਇਹ ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ ਜੋ ਵੀ ਹੈ ਤੇ ਦੇਖਣਾ, ਦੇਖਭਾਲ ਕਰਨੀ ਚਾਹੀਦੀ ਕਿ ਜਿੱਦਾਂ ਮਰਜ਼ੀ ਹੈ ਕਿ ਇੰਨਾ ਇੱਥੇ ਸਭ ਕੁਝ ਹੋ ਗਿਆ।
ਜੀ। ਜੀ। ਪਰ ਜੇ ਗੱਲ ਕਰੀਏ ਸੋਲੂਸ਼ਨ ਦੀ, ਸੋਲੂਸ਼ਨ ਕਿਵੇਂ ਪਾਇਆ ਜਾ ਸਕਦਾ, ਠੱਲ ਕਿਵੇਂ ਪਾਈ ਜਾ ਸਕਦੀ ਹੈ?
ਕਿ ਸੋਲੂਸ਼ਨ ਪਾਇਆ ਜਾ ਸਕਦਾ ਕਿ ਸਾਰੇ ਚੈੱਕ ਕਰਨਾ ਚਾਹੀਦਾ, ਘੁੰਮਣਾ ਚਾਹੀਦਾ, ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ ਕਿ ਕੀ ਕੁਛ ਹੁੰਦਾ, ਕੀ ਕੀ ਨਹੀਂ।
ਜੀ।
ਐਡੇ ਹੁਣ ਐਡਾ ਦਾ ਦੀ ਵਾਰਦਾਤ ਹੋ ਜੇ ਤੇ ਕੀ ਕਰ ਸਕਦਾ ਬੰਦਾ ਹੈ?
ਤੁਸੀਂ ਕੀ ਦੱਸੇ, ਸਬਜ਼ੀ ਰੇਹੜੀ ਲਗਾਉਂਦੇ ਹੋ?
ਮੈਂ ਫਰੂਟ, ਹਾਂ, ਹੁਣ ਅੱਜ ਬਾਬਾ ਚੌਂਕ।
ਫਰੂਟ ਦੀ ਰੇਹੜੀ ਲਗਾਉਂਦੇ ਹੋ? ਤੇ ਫਰੂਟ ਦੀ ਰੇਹੜੀ ਲਗਾਉਂਦੇ ਹੋ ਤੁਸੀਂ, ਕੋਈ ਰੇਹੜੀ ਤੇ ਚਾਕੂ ਵਗੈਰਾ ਵੀ ਰੱਖਦੇ ਹੋ?
ਹਾਂ, ਨਹੀਂ, ਇਹੀ ਗੱਲ ਹੀ ਰੱਖਣ ਚਾਕੂ ਜ਼ਿਆਦਾ ਨਾ ਨਾ।
ਤਾਂ ਆਮ ਬੰਦਾ ਡਰਦਾ ਵਾ ਕੋਈ ਚਾਕੂ ਰੱਖਣ ਤੋਂ ਵੀ। ਜਿਹੜੇ ਦਾਤ ਲੈ ਕੇ ਸ਼ਰੇਆਮ ਘੁੰਮਦੇ ਆ, ਹਥਿਆਰ ਲੈ ਕੇ ਘੁੰਮਦੇ ਆ, ਕਿ ਉਹਨਾਂ ਦੀ ਚੈਕਿੰਗ ਕਿਉਂ ਨਹੀਂ ਹੁੰਦੀ?
ਤੇ ਅਸੀਂ ਸਾਨੂੰ ਤੇ ਉੱਦਾਂ ਹੀ ਕਾਰਪੋਰੇਸ਼ਨ ਪਰੇਸ਼ਾਨ ਕਰਦੀ ਰੇਹੜੀ ਲਾਉਣ ਤੋਂ ਵੀ ਕਿਤੇ ਹੈਂ।
ਕੁਝ ਦੱਸ ਸਕਦੇ ਹੋ? ਜੀ।